ਹਮਿ ਅਵਗੁਣ ਪਰ ਇਕ ਗੁਣ ਨਾ ਕੀ ਅੰਮ੍ਰਿਤ ਛਾਟ ਬਿਖੈ ਬਖਿ ਮਾਇਆ ਮੋਹ ਪਰਮ ਪਰ ਭੂਲੇ ਸੁਤਦਾਰਾ ਸੋ ਪ੍ਰੀਤ ਲਗ ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤੇਹੇ ਮਿਲੰਤ ਜਮ ਤ੍ਰਾਸ ਮਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੋਰੇ RAM DAS ਰਾਖੂ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੋਰੇ RAM DAS RAKHU SARNAI SO KAH TAL GUR SEVI A AHAN SU SAHJO SO PAAI DARSAN PARSE A GURU KA JANAM MARAN DUKH HO A SIFAT KH SAMNI ਨੂਰ ਅਰਸ ਹੋਂ ਕਰਸ ਹੋਂ ਪੀਏ ਤੁਧ ਡਿਠੇ ਸਚੇ ਪਾਤ ਸਹ ਮਾਲ ਜਨ ਜਨ ਮਜੀ ਭੰਤੀ ਸਜਣ ਸਚਾ ਪਾਤ ਸਾਹੋ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀਐ ਸਵਨਾ ਦਾਵੀ ਸਜਣ ਸਚਾ ਪਾਤ ਸਾਹੋ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਚਰਨ ਕਾਮਲ ਸਿਆ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗਣ ਅਮੋਲ ਜਿਸ ਰਿਦੈ ਨਾ ਵਸੇ ਆ ਤੇ ਨਰ ਤ੍ਰਿਸ਼ਨਾ ਤਿਰਖਾਈ ਚਰਨ ਕਮਲ ਸੋ ਜਾ ਕਾ ਮਨ ਲੀਨਾ 세 जन त्रिपत आगाय गुण अमोल जिस हृदय न बसे आ ते नर तृष्णा तिरखाई हर आराद रोग आनद आई ਜਿਸਨੋ ਵਿਸਰੇ ਮੇਰਾ ਰਾਮ ਸਨੇਹੀ ਤਿਸ ਲਾਖ ਬੇਦਨ ਜਾਣ ਆਈ ਰਹਾ ਜਹ ਜਨ ਓਟ ਗਹੀ ਪ੍ਰਵਤ ਤੇਰੀ ਸੇ ਸੁਖੀਏ ਪਰਾਵ ਸਰਣੇ ਜਿਹ ਨਾਰਦਿਸਰਿਆ ਪੁਰਖ ਵਿਧਾਤਾ ਤੇ ਦੁਖੀ ਆ ਮਹ ਗਨਣ ਜਿਹ ਗੁਰਮਾਨ ਪ੍ਰਭੂ ਲਿਗਲਾਈ ਤੇ ਮਹਾ ਆਨੰਦ ਰਸ ਕਰਿਆ ਜੇ ਪ੍ਰਭੂ ਦੇ ਸਾਰ ਗੁਰ ਤੇ ਬੇਮੁਖਾਈ ਤੇ ਨਰਕ ਘੋਰ ਮੈਂ ਪਰਿਆ ਜਿਤ ਕੋ ਲਾਇਆ ਤਿਤਹੀ ਲਾਗਾ ਤਸੋ ਹੀ ਵਰਤਾਰਾ ਨਾਨਕ ਸੈ ਪਕਰੀ ਸੰਤਨ ਕੀ ਰਿਦਾ ਭਏ ਮਗਨ ਚਰਨਾਰਾ ਜਿਤ ਕੋ ਲਾਇਆ ਤਿਤ ਹੀ ਲਾਗਾ ਤੈ ਸੋ ਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ ਰਿਦੈ ਭਏ ਮਗਨ ਚਰਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਚਰਨ ਕਮਲ ਸਿਓ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੁਣ ਅਮੋਲ ਜਿਸ ਰਿਦੈ ਨਾ ਵਸਿਆ ਤੇ ਨਰ ਤ੍ਰਿਸ਼ਨਾ ਤਿਰਖਾਈ